ਜੋ ਕਾਂਗਰਸ ਪਾਰਟੀ ਲੀਡਰਸ ਨੇ, ਉਹ ਕਹਿੰਦੇ ਨੇ ਕਿ ਕਾਂਗਰਸ ਨੇ ਬਹੁਤ ਕੁਝ ਦਿੱਤਾ ਪਰਿਵਾਰ ਨੂੰ, ਕੈਪਟਨ ਪਰਿਵਾਰ ਨੂੰ, ਪਰ ਉਹਨਾਂ ਨੇ ਇਸ ਟਾਈਮ ਤੇ ਇਹ ਧੋਖਾ ਜਿਹੜਾ ਹੈ ਸਾਡੇ ਨਾਲ ਕੀਤਾ।
ਪਾਰਟੀ ਉਸ ਨੂੰ ਦਿੰਦੀ ਹੈ ਜੋ ਲਾਇਕ ਹੋਏ, ਜੋ ਕੰਮ ਕਰਦਾ ਹੋਏ। ਐਵੇਂ ਨਹੀਂ ਪਾਰਟੀ ਦਿੰਦੀ ਕਿਸੇ ਨੂੰ ਕੁਛ।
ਤੁਸੀਂ ਦੇਖਿਆ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਵੋਟ ਪਾਈ। ਇਸ ਨੂੰ ਕਿਸ ਤਰ੍ਹਾਂ ਦੇਖਦੇ?
ਸਾਨੂੰ ਤਾਂ ਪੰਜਾਬ ਦਾ ਫਿਕਰ ਹੈ ਕਿ ਜੇ ਗੱਠਜੋੜ ਇੱਥੇ ਇੱਕ ਦੂਜੇ ਨਾਲ ਲੜਾਈ ਕਰ ਰਹੇ ਨੇ, ਇਹਨਾਂ ਦੀਆਂ ਨੀਤੀਆਂ ਕੀ ਰਹਿਣਗੀਆਂ ਪੰਜਾਬ ਦੇ ਲਈ?
ਕਿਹਾ ਸੀ ਜਿਨ੍ਹਾਂ ਦੇ ਮੁਰਗੀਆਂ ਬੱਕਰੀਆਂ।
ਹਾਂ, ਉਹਨਾਂ ਨੇ ਕਿਹਾ ਕਿ ਇੱਕ ਇੱਕ ਚੀਜ਼ ਦਾ, ਇੱਕ ਇੱਕ ਕੱਪੜੇ ਦਾ, ਇੱਕ ਇੱਕ ਮੁਰਗੀ ਦਾ ਮੈਂ ਦਊਂਗਾ ਪੈਸਾ। ਉਹ ਕਿੱਥੇ ਗਿਆ? ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਵਧੀਆ ਨਹੀਂ ਹੈ।
1999 ਤੋਂ ਬਾਅਦ ਪਟਿਆਲਾ ਦੀ ਸੀਟ ਤੇ ਲਗਾਤਾਰ ਮਹਾਰਾਣੀ ਪ੍ਰਨੀਤ ਕੌਰ ਕਾਬਿਜ਼ ਨੇ। ਅਜਿਹਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪੰਜ ਟਰਮਸ ਚੋਂ ਚਾਰ ਵਾਰ ਉਹ ਇੱਥੋਂ ਐਮਪੀ ਚੁਣੇ ਗਏ। ਕੀ ਪੰਜਵੀਂ ਵਾਰ ਵੀ ਐਮਪੀ ਬਣਨਗੇ ਪ੍ਰਨੀਤ ਕੌਰ? ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ, ਸਾਡੇ ਨਾਲ ਨੇ ਪਟਿਆਲਾ ਤੋਂ ਬੀਜੇਪੀ ਦੇ ਕੈਂਡੀਡੇਟ ਪ੍ਰਨੀਤ ਕੌਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪੰਜਵੀਂ ਵਾਰ ਐਮਪੀ ਬਣਨ ਲਈ ਤਿਆਰ ਹੋ? ਤਿਆਰੀਆਂ ਖਿੱਚੀਆਂ ਹੋਈ?
ਪੂਰੀਆਂ ਤਿਆਰੀਆਂ ਜੀ, ਬਹੁਤ ਵਧੀਆ ਮਾਹੌਲ ਹੈ, ਹਾਂਜੀ।
ਇਸ ਵਾਰ ਪਰ ਕਾਂਗਰਸ ਤੋਂ ਨਹੀਂ, ਬੀਜੇਪੀ ਤੋਂ ਕੈਂਡੀਡੇਟ ਹੋ?
ਬੀਜੇਪੀ ਤੋਂ ਕੈਂਡੀਡੇਟ ਹੂੰ, ਹਾਂਜੀ।
ਅਸੀਂ ਇਹਨਾਂ ਦੇ ਨਾਲ ਕੈਂਪੇਨਿੰਗ ਤੇ ਚੱਲਾਂਗੇ ਫਿਲਹਾਲ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇੱਥੇ ਮਿਲਣ ਲਈ ਵੀ ਆਏ ਹੋਏ ਨੇ, ਪਰ ਦੇਖਦੇ ਹਾਂ ਕਿਸ ਤਰ੍ਹਾਂ ਦੀ ਕੈਂਪੇਨਿੰਗ ਜਿਹੜੀ ਆ ਉਹ ਚੱਲ ਰਹੀ ਹੈ।
ਭੀੜ ਪੈਂਦੇ ਹੀ ਹਾਜ਼ਰ ਹੁੰਦੇ ਨੇ। ਓਲੇ ਪਈ ਸੀਗੇ, ਸਾਨੂੰ ਪੂਰਾ ਸਮਰਥਨ ਦਿਆ। 6-6 ਹਜ਼ਾਰ ਰੁਪਏ ਸਾਡੇ ਖਾਤੇ ਜਾ ਰਿਹਾ ਜੀ। ਸਾਨੂੰ ਬਹੁਤ ਸੁਵਿਧਾ ਆ, ਅਸੀਂ ਹਮੇਸ਼ਾ ਕੇ ਲਈ ਬੀਜੇਪੀ ਦੇ ਨਾਲ ਆ ਜੀ, ਮਤਲਬ ਕਿ
ਬਸ ਹੁਣ ਬੂਥਾਂ ਤੇ ਉਸ ਦਿਨ ਤੁਸੀਂ ਕੱਢੋ ਔਰ ਤੁਸੀਂ ਦੇਖੋ ਤੁਹਾਡਾ ਕੈਸੇ ਨੁਹਾਰ ਕਰਦੇ।
ਧੰਨਵਾਦ ਜੀ, ਨਾਲ ਆ ਜੀ।
ਖਰਾਬਾ ਹੋਇਆ ਤਾਂ ਇਹਨਾਂ ਨੂੰ 6-6 ਹਜ਼ਾਰ ਦਵਾਇਆ ਔਰ ਅੱਜ ਵੀ ਜੋ ਫਲੱਡ ਦਾ ਪੈਸਾ ਖਾਲੀ ਜੋ ਸੈਂਟਰ ਦੇ ਮੋਦੀ ਜੀ ਨੇ ਭੇਜਿਆ 6800, ਉਹੀ ਇਹਨਾਂ ਨੂੰ ਪਿਛਲੇ ਫਲੱਡ ਦਾ ਖਰਾਬਾ ਮਿਲਿਆ। ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ 20,000 ਦੇਵਾਂਗੇ, ਇੱਕ ਪੈਸਾ ਨਹੀਂ ਗਿਆ। ਮੈਂ ਪੁੱਛਿਆ ਸੀ ਭਗਵੰਤ ਮਾਨ ਜੀ ਨੂੰ ਕਿ ਦੇਖੋ, ਖਾਲੀ ਫਾਰਮਰ ਦੀ ਨੁਕਸਾਨ ਹੋਇਆ, ਪਰ ਜਿਹੜੇ ਖੇਤ ਮਜ਼ਦੂਰ ਨੇ, ਜਿਹੜੇ ਝੁੱਗੀਆਂ ਝੌਂਪੜੀਆਂ 'ਚ ਰਹਿ ਰਹੇ ਨੇ, ਜਿਹੜੀਆਂ ਕਾਲੋਨੀਆਂ ਦੇ ਵਿੱਚ ਪੂਰਾ ਪਾਣੀ ਚਲਾ ਗਿਆ, ਉਹਨਾਂ ਦਾ ਕੱਪੜਾ ਵੀ ਨਹੀਂ ਬਚਿਆ, ਗਲ ਗਿਆ। ਥੋੜਾ ਥੋੜਾ ਕੰਪਨਸੇਸ਼ਨ ਉਹਨਾਂ ਨੂੰ ਦੇਣਾ ਚਾਹੀਦਾ, ਹੈਲਪ ਹੀ ਹੋਏਗੀ।
ਉਹਨਾਂ ਨੇ ਤਾਂ ਕਿਹਾ ਸੀ ਜਿਨ੍ਹਾਂ ਦੇ ਮੁਰਗੀਆਂ ਬੱਕਰੀਆਂ।
ਹਾਂ, ਉਹਨਾਂ ਨੇ ਕਿਹਾ ਕਿ ਇੱਕ ਇੱਕ ਚੀਜ਼ ਦਾ, ਇੱਕ ਇੱਕ ਕੱਪੜੇ ਦਾ, ਇੱਕ ਇੱਕ ਮੁਰਗੀ ਦਾ ਮੈਂ ਦਊਂਗਾ ਪੈਸਾ। ਉਹ ਕਿੱਥੇ ਗਿਆ?
ਤੇ ਫਿਰ ਉਹ ਕੌਣ ਕਿਸਾਨ ਨੇ ਪ੍ਰਨੀਤ ਕੌਰ ਜੀ ਜਿਹੜਾ ਵਿਰੋਧ ਕਰ ਰਹੇ ਨੇ?
ਦੇਖੋ, ਮੈਂ ਮੂੰਹ ਤਾਂ ਦੇਖਿਆ ਹੈ ਨਹੀਂ, ਕਈਆਂ ਦੇ ਵਿੱਚ ਦੇਖਦੇ ਆ।
ਹਰ ਇੱਕ ਪਾਰਟੀ ਦੇ ਬੰਦੇ ਹੁੰਦੇ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਯੂਨੀਅਨ ਦੇ ਵਿੱਚ ਇਨਵੋਲਵ ਕੀਤਾ ਹੋਇਆ। ਸੋ ਯੂਨੀਅਨ ਦੇ ਵਿੱਚ ਹੁੰਦੇ ਉਹ ਕਈ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਨੇ, ਪਾਰਟੀ ਮੈਂਬਰ ਨੇ, ਨਾਲੇ ਯੂਨੀਅਨ ਮੈਂਬਰ ਨੇ, ਸੋ ਰਲੇ ਮਿਲੇ ਹੁੰਦੇ ਨੇ ਜੀ।
ਅੱਛਾ ਮਹਾਰਾਣੀ ਸਾਹਿਬਾ, ਅਸੀਂ ਪਹਿਲਾਂ ਵੀ ਤੁਹਾਨੂੰ ਦੇਖਿਆ ਕਿਸ ਤਰ੍ਹਾਂ ਦਾ ਤੁਹਾਡਾ ਪ੍ਰਚਾਰ ਹੁੰਦਾ ਸੀਗਾ ਤੇ ਚਾਰ ਵਾਰ ਤੁਹਾਨੂੰ ਪਟਿਆਲਾ ਦੀ ਜਨਤਾ ਨੇ ਜਿਤਾ ਕੇ ਸੰਸਦ 'ਚ ਭੇਜਿਆ। ਪੰਜਵੀਂ ਵਾਰ ਤੁਸੀਂ ਚੋਣ ਲੜ ਰਹੇ ਹੋ, ਪਰ ਇਸ ਵਾਰ ਅਸੀਂ ਕਹਿ ਰਹੇ ਹਾਂ ਛੇਵੀਂ ਵਾਰ।
ਛੇਵੀਂ ਵਾਰ, ਇੱਕ ਵਾਰੀ ਮੈਂ ਹਾਰ ਗਈ ਸੀ।
ਹਾਂ, 2014 ਦੇ ਵਿੱਚ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਇਸ ਵਾਰ ਦੀ ਚੋਣ ਇਸ ਲਈ ਅਸੀਂ ਕਹਿ ਰਹੇ ਹਾਂ ਵੱਖਰੀ ਹੈ ਕਿਉਂਕਿ ਤੁਸੀਂ ਇਸ ਵਾਰ ਬੀਜੇਪੀ ਦੇ ਕੈਂਡੀਡੇਟ ਹੋ, ਕਾਂਗਰਸ ਦੇ ਵਰਕਰ ਤੁਹਾਡੇ ਨਾਲ ਨੇ?
ਦੇਖੋ, ਜਿਹੜੇ ਸਾਡੇ ਨਾਲ ਪਰਸਨਲ ਸੀਗੇ, ਉਹ ਸਾਡੇ ਨਾਲ PLC ਦੇ ਵਿੱਚ ਹੀ ਮਹਾਰਾਜ ਸਾਹਿਬ ਨਾਲ ਚਲੇ ਗਏ ਸੀ, ਉਹ BJP 'ਚ ਨੇ। ਕਈ ਕਾਂਗਰਸ ਦੇ ਵਰਕਰ ਜੁਆਇਨ ਕੀਤੇ ਨੇ।
ਹਰ ਵਾਰ ਜਦੋਂ ਵੀ ਤੁਸੀਂ ਲੋਕਾਂ ਦੇ ਵਿੱਚ ਵਿਚਰੇ ਤਾਂ ਕਾਂਗਰਸ ਦੇ ਲੀਡਰ ਬਣ ਕੇ ਵਿਚਰੇ, ਪਰ ਹੁਣ ਜਦੋਂ ਬੀਜੇਪੀ ਦੇ ਲੀਡਰ ਬਣ ਕੇ ਜਾ ਰਹੇ ਹੋ, ਕਿਵੇਂ ਦਾ ਰਿਸਪਾਂਸ ਤੁਹਾਨੂੰ ਜਿਹੜਾ ਹੈ ਉਹ ਮਿਲ ਰਿਹਾ ਹੈ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਔਰ ਦੇਖੋ, ਲੋਕਾਂ ਨੂੰ ਆਸ ਹੈ, ਖਾਸ ਕਰਕੇ ਜਦ ਨਰਿੰਦਰ ਮੋਦੀ ਜੀ ਇੱਥੇ ਹੋ ਕੇ ਗਏ ਨੇ ਔਰ ਜੋ ਹਾਲਾਤ ਦੇਖ ਰਹੇ ਨੇ, ਜੋ ਮੌਜੂਦਾ ਹਾਲਾਤ ਨੇ, ਉਹਨਾਂ ਤੋਂ ਬਹੁਤ ਤੰਗ ਆਏ ਹੋਏ ਨੇ। ਸੋ ਇਹ ਦੇਖ ਰਹੇ ਨੇ ਕਿ ਸਾਨੂੰ ਇਹੋ ਜਿਹਾ ਇੱਕ ਸਟਰੋਂਗ ਬੰਦਾ ਮਿਲੇ ਜਿਹੜਾ, ਕਿਉਂਕਿ ਇਹਨਾਂ ਨੂੰ ਇਹ ਵੀ ਸਮਝ ਆ ਗਈ ਹੁਣ ਕਿ ਜਿਹੜੇ ਜਿਹੜੇ ਲਾਭ ਇਹਨਾਂ ਨੂੰ ਮਿਲੇ ਨੇ, ਚਾਹੇ ਕੱਚੇ ਘਰਾਂ ਦੇ, ਚਾਹੇ ਕਿਸੇ ਆਯੁਸ਼ਮਾਨ ਕਾਰਡ ਦੇ, ਇਹਨਾਂ ਦੇ ਸਿਲੰਡਰਾਂ ਦੇ, ਇਹ ਸਾਰੇ ਜਿਹੜਾ ਕੁਛ ਆਇਆ, ਇਹਨਾਂ ਨੂੰ ਹੁਣ ਪਹਿਲੀ ਵਾਰੀ ਪਤਾ ਚੱਲਿਆ ਕਿ ਇਹ ਨਰਿੰਦਰ ਮੋਦੀ ਜੀ ਨੇ ਭੇਜਿਆ। ਸੋ ਉਹਨਾਂ ਦੀਆਂ ਆਸ਼ਾਵਾਂ, ਉਹਨਾਂ ਦਾ ਜੋ ਭਰੋਸਾ ਹੈਗਾ, ਉਹ ਨਰਿੰਦਰ ਮੋਦੀ ਉੱਤੇ ਦਿਨ ਬਰ ਦਿਨ ਵੱਧ ਰਿਹਾ।
ਤੁਸੀਂ ਲੋਕਾਂ ਦੇ ਵਿੱਚ ਜਦੋਂ ਪ੍ਰਚਾਰ ਲਈ ਜਾ ਰਹੇ ਹੋ, ਆਪਣਾ ਰਿਪੋਰਟ ਕਾਰਡ ਗਿਣਾ ਰਹੇ ਹੋ? ਕਿਉਂਕਿ ਪਿਛਲੇ 1999 ਤੋਂ ਬਾਅਦ ਸਿਰਫ 5 ਸਾਲ ਹੀ ਤੁਸੀਂ ਇੱਥੇ ਐਮਪੀ ਨਹੀਂ ਰਹੇ, ਡਾਕਟਰ ਧਰਮਵੀਰ ਗਾਂਧੀ ਰਹੇ, ਤਾਂ ਤੁਹਾਡੇ ਕੋਲ ਰਿਪੋਰਟ ਕਾਰਡ 'ਚ ਗਿਣਾਉਣ ਲਈ ਵੀ ਬਹੁਤ ਕੁਝ ਹੈ, ਜਾਂ ਫਿਰ ਮੋਦੀ ਸਰਕਾਰ ਦਾ ਜੋ 10 ਸਾਲ ਦਾ ਕਾਰਜਕਾਲ ਹੈ ਜਾਂ ਉਹਨਾਂ ਦੀਆਂ ਗਾਰੰਟੀਆਂ ਨੇ ਉਸ ਨੂੰ ਗਿਣਾਇਆ ਜਾ
ਦੇਖੋ, ਰਿਪੋਰਟ ਕਾਰਡ ਬਹੁਤ ਵਾਰੀ ਗਿਣਾਤਾ। ਰਿਪੋਰਟ ਕਾਰਡ ਇਹਨਾਂ ਨੂੰ ਪਤਾ ਹੈ, ਤਾਂ ਹੀ ਉਹ ਚਾਰ ਵਾਰੀ ਮੈਨੂੰ ਚੁਣਿਆ। ਹੁਣ ਪਿਛਲਾ ਦੱਸਣ ਦੇ ਬਜਾਏ, ਕਿਉਂਕਿ ਕੰਮ ਕੀਤੇ ਨੇ, ਸਭ ਨੂੰ ਪਤਾ ਹੈ, ਅਗਲਾ ਦੱਸਣਾ ਪਊਗਾ ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਕਿਸ ਤਰੀਕੇ ਨਾਲ ਅਸੀਂ ਵਧੀਆ ਕਰ ਸਕਦੇ ਹਾਂ। ਤਾਂ ਉਹ ਮੋਦੀ ਜੀ ਦੀਆਂ ਨੀਤੀਆਂ, BJP ਦੀਆਂ ਨੀਤੀਆਂ ਉਹ ਦੱਸਦੀ ਹਾਂ ਮੈਂ।
ਰਿਹਾ? ਵਿਜ਼ਨ ਕੀ ਹੈ ਪਟਿਆਲਾ ਨੂੰ ਲੈ ਕੇ ਤੁਹਾਡਾ?
ਵਿਕਸਿਤ ਪਟਿਆਲਾ, ਵਿਕਸਿਤ ਪੰਜਾਬ।
ਅੱਛਾ, ਫਾਈਟ ਕਿੰਨੀ ਕੁ ਜਿਹੜੀ ਟਫ ਹੈ ਉਹ ਲੱਗ ਰਹੀ ਹੈ ਤੁਹਾਨੂੰ ਇੱਥੇ? ਕਿਉਂਕਿ ਅਸੀਂ ਦੇਖ ਪਾ ਰਹੇ ਹਾਂ ਕਿ ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀ ਨੂੰ ਇੱਥੋਂ ਸੀਟ ਦਿੱਤੀ ਹੈ। ਡਾਕਟਰ ਧਰਮਵੀਰ ਗਾਂਧੀ ਉਹ ਸ਼ਖਸ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਚੋਂ ਚੋਣ ਲੜੀ ਸੀ ਤੇ ਤੁਹਾਨੂੰ ਹਰਾਇਆ ਸੀ, ਤਾਂ ਕਿੰਨੀ ਕੁ ਟਫ ਫਾਈਟ ਜਿਹੜੀ ਇੱਥੇ ਲੱਗ ਰਹੀ ਹੈ? ਅਕਾਲੀ ਦਲ ਤੋਂ ਐਨ.ਕੇ. ਸ਼ਰਮਾ ਜੀ ਮੈਦਾਨ ਦੇ ਵਿੱਚ।
ਦੇਖੋ, ਹਰ ਇੱਕ ਪਾਰਟੀ ਦਾ ਆਪਣਾ ਕੇਡਰ ਹੈ।
ਹਰ ਇੱਕ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਣਾ ਹੈ, ਤਾਂ ਫਾਈਟ ਸਭ ਨਾਲ ਹੈ। ਅੰਤ ਦੇ ਵਿੱਚ ਲੋਕ ਹੀ ਦੱਸਣਗੇ ਕਿਸ ਨੂੰ ਚੁਣਦੇ ਨੇ।
ਹਾਲੇ ਵੀ ਇਹ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਇੰਨਾ ਸਟੈਂਡ ਬਣ ਨਹੀਂ ਪਾਇਆ। ਸ਼ਾਇਦ ਬੀਜੇਪੀ ਤੇ ਅਕਾਲੀ ਦਲ ਜੇ ਗੱਠਜੋੜ ਚ ਲੜਦੇ ਤਾਂ ਬਿਹਤਰ ਰਿਜ਼ਲਟ ਆ ਸਕਦੇ ਸੀ।
ਦੇਖੋ, ਦੋ ਜਣੇ ਇਕੱਠੇ ਹੋਣ ਤਾਂ ਤਾਕਤ ਜ਼ਰੂਰ ਪੂਰੀ ਹੁੰਦੀ ਹੈ, ਪਰ ਮੇਰੇ ਖਿਆਲ 'ਚ ਇਹ ਇੱਕ ਚੈਲੰਜ, ਇੱਕ ਓਪਰਚੁਨਿਟੀ ਆਈ ਬੀਜੇਪੀ ਕੋਲ ਕਿ ਪਹਿਲੀ ਵਾਰੀ ਇਕੱਲੇ ਲੜ ਕੇ ਆਪਣੀ ਹੋਂਦ ਬਣਾਉਣ। ਲੋਕ ਵੋਟਾਂ ਪਾਉਣਗੇ, ਸੰਗਠਨ ਤਕਰੀਬਨ ਬਣ ਗਿਆ ਔਰ ਅਸੀਂ ਨੀਹਾਂ ਧਰ ਰਹੇ ਹਾਂ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆਏ।
ਯਾਨੀ ਕਿ ਬੀਜੇਪੀ 2027 ਤੱਕ ਵੀ ਕਿਸੇ ਦੇ ਨਾਲ ਗੱਠਜੋੜ ਨਹੀਂ ਕਰੇਗੀ?
ਉਹ ਹੁਣ ਟੌਪ ਲੀਡਰਸ਼ਿਪ ਤੱਕ ਹੈ, ਪਰ ਅਸੀਂ ਆਪਣੀ ਤਿਆਰੀ ਪੂਰੀ ਕਰਨੀ ਹੈ।
ਤੁਹਾਨੂੰ ਲੱਗਦਾ ਕਿ ਜੇ ਗੱਠਜੋੜ ਹੁੰਦਾ ਸ਼ਾਇਦ ਜ਼ਿਆਦਾ ਸੀਟਾਂ ਤੇ ਜਿੱਤ ਜਿਹੜੀ ਆ ਉਹ ਹਾਸਲ ਕਰ ਸਕਦੇ ਸੀਗੇ ਬੀਜੇਪੀ ਤੇ ਅਕਾਲੀ ਦਲ? ਹਾਲਾਂਕਿ ਨੋ ਡਾਊਟ ਇਸ ਵਾਰ ਬੀਜੇਪੀ ਕਹਿ ਰਹੀ ਹੈ ਅਸੀਂ ਵੱਡਾ ਭਰਾ ਬਣ ਗਿਆ ਹੁਣ ਪੰਜਾਬ ਦੇ ਵਿੱਚ ਵੀ।
ਮੈਂ ਜਿਸ ਤਰ੍ਹਾਂ ਪਹਿਲੇ ਕਿਹਾ, ਤਾਕਤ ਤਾਂ ਜ਼ਰੂਰ ਹੁੰਦੀ ਔਰ ਉਸ ਤਾਕਤ ਦੇ ਨਾਲ ਉਮੀਦਾਂ ਵੀ ਹੋਰ ਹੁੰਦੀਆਂ ਨੇ, ਪਰ ਲੋਕਾਂ ਦਾ ਮਨ ਜਿਹੜਾ ਹੈ ਉਹ ਹੁਣ ਕਿਸ ਤਰ੍ਹਾਂ ਉਹਨਾਂ ਨੇ ਵੋਟਾਂ ਪਾਣੀਆਂ ਨੇ, ਉਹ ਅੱਗੇ 4 ਤਰੀਕ ਨੂੰ ਹੀ ਦੱਸੂਗਾ।
ਐਨ ਕੇ ਸ਼ਰਮਾ ਜੀ ਕਹਿੰਦੇ ਨੇ ਕਿ ਹਲੇ ਵੀ ਜੇ ਕੈਪਟਨ ਪਰਿਵਾਰ ਦੀ ਗੱਲ ਕੀਤੀ ਜਾਵੇ, ਮਹਾਰਾਜਾ ਹੋਣ, ਮਹਾਰਾਣੀ ਹੋਣ, ਹਲੇ ਵੀ ਜ਼ਿਆਦਾ ਦੇਰ ਧੁੱਪ ਦੇ ਵਿੱਚ ਨਹੀਂ ਰਹਿ ਸਕਦੇ, ਜ਼ਿਆਦਾ ਦੇਰ ਮੀਂਹ ਦੇ ਵਿੱਚ ਨਹੀਂ ਰਹਿ ਸਕਦੇ। ਹਲੇ ਵੀ ਉਹ ਜਿਹੜਾ ਕਹਿੰਦੇ ਆ ਨਾ ਕਿ ਰਿਆਸਤ ਵਾਲਾ ਕਲਚਰ ਹੈ, ਉਹ ਹਲੇ ਵੀ ਹੈਗਾ।
ਐਨ ਕੇ ਸ਼ਰਮਾ ਵਧੀਆ ਬੰਦੇ ਨੇ, ਪਰ ਸਾਡੇ ਕੋਈ ਇੰਨੇ ਕਲੋਜ਼ ਫਰੈਂਡ ਹੈ ਨਹੀਂ ਜਾਂ ਸਾਡੀ ਕੋਈ ਇੰਨੀ ਇੰਟਰੈਕਸ਼ਨ ਹੈ ਨਹੀਂ ਕਿ ਉਹ ਸਾਡੀ ਰੋਜ਼ ਦੀ ਜ਼ਿੰਦਗੀ ਜਾਣਨ। ਤਾਂ ਮੇਰੇ ਖਿਆਲ 'ਚ ਇਹ ਤੁਸੀਂ ਕਿਸੇ ਬੰਦੇ ਨੂੰ ਰੋਕ ਕੇ ਪੁੱਛ ਲਓ ਕਿ ਹੁਣ ਜਿਹੜੀ ਕੈਂਪੇਨ ਹੈ ਇਹ ਧੁੱਪ ਦੇ ਵਿੱਚ ਹੀ ਹੈ। ਐਨ ਕੇ ਸ਼ਰਮਾ ਕਰ ਰਿਹਾ, ਮੈਂ ਕਰ ਰਿਹਾ, ਗਾਂਧੀ ਕਰ ਰਿਹਾ, ਹੋਰ ਕਰ ਰਹੇ ਨੇ, ਡਾਕਟਰ ਬਲਬੀਰ ਕਰ ਰਹੇ ਨੇ। ਔਰ ਜੇ ਅਸੀਂ ਧੁੱਪ 'ਚ ਨਾ ਜਾ ਸਕੇ, ਜਦ ਪਾਣੀ ਫਲੱਡ ਆਇਆ, ਐਨ ਕੇ ਸ਼ਰਮਾ ਦਾ ਇੱਕ ਖੇਤਰ ਥੀ, ਮੇਰੇ 9 ਖੇਤਰ ਥੀ, ਇੱਕ ਇੱਕ ਜਗ੍ਹਾ ਗਈ। ਇਹ ਗੱਲਾਂ ਕਹਿਣ ਦੀਆਂ ਨੇ ਕਿਉਂਕਿ ਕੋਈ ਸਿਆਸਤ ਦੀ ਗੱਲ ਨਹੀਂ ਹੈ। ਤੇ ਮੇਰੇ ਖਿਆਲ 'ਚ ਜੇ ਅਸੀਂ ਇਹੋ ਜਿਹੇ ਹੁੰਦੇ ਕਿ ਨਾ ਲੋਕਾਂ ਨੂੰ ਮਿਲਦੇ, ਨਾ ਬਾਹਰ ਜਾਂਦੇ, ਨਾ ਆਉਂਦੇ, ਤਾਂ ਮੇਰੇ ਖਿਆਲ 'ਚ ਅਸੀਂ ਇੱਕ ਇਲੈਕਸ਼ਨ ਦੇ ਬਾਅਦ ਸਾਨੂੰ ਫਿਰ ਕਿਸੇ ਨੇ ਮੂੰਹ ਨਹੀਂ ਲਾਣਾ ਸੀ।
ਅੱਛਾ, ਵੈਸੇ ਅਸੀਂ ਪਟਿਆਲਾ ਦੇ ਕੈਂਡੀਡੇਟਸ ਬਾਰੇ ਗੱਲ ਕਰੀਏ ਤਾਂ ਜ਼ਿਆਦਾਤਰ ਚਾਰੋਂ ਕੈਂਡੀਡੇਟਸ ਦੇਖਿਆ ਇੱਕ ਦੂਜੇ ਦੇ ਖਿਲਾਫ ਜ਼ਿਆਦਾ ਨਹੀਂ ਬੋਲਦੇ। ਪਰਸਨਲ ਰਿਸ਼ਤੇ ਸਭ ਦੇ ਵਧੀਆ ਨੇ ਇੱਕ ਦੂਜੇ ਦੇ ਨਾਲ?
ਦੇਖੋ, ਜਾਣਦੇ ਹੈ, ਪਰ ਮੇਰਾ ਤਾਂ ਉਸੂਲ ਰਿਹਾ, ਜਿਸ ਦਿਨ ਤੋਂ ਮੈਂ ਇਲੈਕਸ਼ਨ ਲੜ ਰਹੀ ਹਾਂ, ਮੈਂ ਕਦੀ ਕਿਸੇ ਦੇ ਖਿਲਾਫ ਪਰਸਨਲ ਗੱਲ ਨਹੀਂ ਕੀਤੀ, ਉਹ ਬਣਦੀ ਨਹੀਂ ਹੈ। ਜੋ ਸਿਆਸੀ ਗੱਲ ਕਰਨੀ ਹੈ, ਤੁਸੀਂ ਸਿਆਸੀ ਗੱਲ ਕਰੋ, ਲੋਕਾਂ ਨੂੰ ਦੱਸੋ। ਪਰਸਨਲ ਨਾਲ ਵੋਟਾਂ ਕਿੱਥੇ ਪੈਣਗੀਆਂ? ਔਰ ਕਿਸੇ ਦੀ ਪਰਸਨਲ ਇੱਜ਼ਤ ਦੇ ਉੱਤੇ ਹੱਥ ਨਹੀਂ ਲਾਉਣਾ ਚਾਹੀਦਾ, ਉਹ ਮੇਰੀ ਸੋਚ ਹੈ।
ਪਰਨੀਤ ਜੀ, 9 ਵਿਧਾਨ ਸਭਾ ਜਿਹੜੇ ਖੇਤਰ ਪੈਂਦੇ ਨੇ, ਸਾਰੇ ਕਿਤੇ ਆਮ ਆਦਮੀ ਪਾਰਟੀ ਦੇ ਐਮਐਲਏਸ ਨੇ। ਤੁਹਾਨੂੰ ਲੱਗਦਾ ਕਿ ਇਸ ਦਾ ਫਾਇਦਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਹੋਏਗਾ?
ਦੇਖੋ, ਉਹਨਾਂ ਦੇ ਪਰਫਾਰਮੈਂਸ ਦੇ ਉੱਤੇ ਹੈ, ਕਿਉਂਕਿ ਨਾਰਮਲੀ ਐਮਐਲਏ ਦੇ ਥਰੂ ਹੀ ਅਸੀਂ ਇਲੈਕਸ਼ਨ ਲੜਦੇ। ਮੈਂ ਪਹਿਲੇ ਕਾਂਗਰਸ ਐਮਐਲਏਸ ਦੇ ਨਾਲ ਹੀ ਲੜਦੀ ਥੀ ਔਰ ਉਹ ਬੜੇ ਤਕੜੇ ਐਮਐਲਏ ਨੇ, ਕਦੀ ਹਾਰੇ ਜਿੱਤੇ। ਹੁਣ ਉਹਨਾਂ ਦਾ ਫਾਇਦਾ ਗਾਂਧੀ ਜੀ ਨੂੰ ਮਿਲ ਰਿਹਾ। ਐਤਕੀ ਜੋ ਆਮ ਆਦਮੀ ਨੂੰ ਫਾਇਦਾ ਜਾਂ ਨੁਕਸਾਨ ਹੋਊਗਾ, ਉਹਨਾਂ ਦੇ ਐਮਐਲਏਸ ਦਾ ਹੋਊਗਾ। ਬੀਜੇਪੀ ਦਾ ਕੋਈ ਐਮਐਲਏ ਹੈ ਨਹੀਂ। ਬੀਜੇਪੀ ਦਾ ਇੱਕ ਭਰੋਸਾ ਹੈਗਾ ਮੋਦੀ ਜੀ ਔਰ ਨਵੇਂ ਸਿਰੇ ਤੋਂ ਵਧੀਆ ਬੰਦੇ ਜਿਹੜੇ ਜੁੜ ਕੇ ਕੰਮ ਕਰ ਰਹੇ ਨੇ।
ਪਿੰਡਾਂ ਪਿੰਡਾਂ 'ਚ ਵੀ ਤੁਸੀਂ ਗਏ, ਅਸੀਂ ਦੇਖਿਆ ਤੁਸੀਂ ਤੇ ਜੈਇੰਦਰ ਕੌਰ ਜੀ ਜਦੋਂ ਮਾੜਾ ਸਮਾਂ ਆਇਆ ਪੰਜਾਬ ਦੇ ਪਿੰਡਾਂ 'ਚ ਗਏ, ਖਾਸ ਤੌਰ ਤੇ ਜੋ ਪਟਿਆਲਾ ਨਾਲ ਜੁੜਦੇ ਹੋਏ ਜਿੰਨੇ ਪਿੰਡ ਸੀਗੇ। ਤੁਹਾਨੂੰ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਸਮੇਂ ਨੂੰ ਯਾਦ ਕਰ ਰਹੇ ਨੇ?
ਬਿਲਕੁਲ। ਆ ਹੁਣੇ ਜਿਹੜਾ ਇੱਕ ਖੜਾ ਸੀ, ਉਹ ਉਸੀ ਪਿੰਡ ਤੋਂ ਥੀ ਜਿੱਥੇ 5 ਫੁੱਟ ਦੇ ਪਾਣੀ ਦੇ ਵਿੱਚ ਜਾ ਕੇ ਆਈ।
2.5 ਸਾਲ ਦੇ ਕਾਰਜਕਾਲ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕ ਉਸ ਬਾਰੇ ਕੀ ਕਹਿ ਰਹੇ ਨੇ?
ਲੋਕ ਤਾਂ ਕਹਿ ਰਹੇ ਨੇ ਕਿ ਅਸੀਂ ਵੋਟ ਨਹੀਂ ਪਾਣੀ, ਬਿਲਕੁਲ ਨਾ ਖੁਸ਼ ਨੇ, ਕਿਉਂਕਿ ਕੋਈ ਪ੍ਰਾਪਤੀ ਨਹੀਂ ਹੋਈ। ਜਿਹੜੀ ਜਿਹੜੀ ਇਹਨਾਂ ਨੂੰ ਕੋਈ ਫਾਇਦਾ ਹੋ ਰਿਹਾ, ਉਹ ਫਾਇਦਾ ਉੱਥੋਂ ਹੀ ਹੋ ਰਿਹਾ ਜਿੱਥੋਂ ਸੈਂਟਰ ਦੇ ਪੈਸੇ ਆ ਰਹੇ ਨੇ। ਸੋ ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਵਧੀਆ ਨਹੀਂ ਹੈ।
ਅਸੀਂ ਦੇਖ ਰਹੇ ਸੀਗੇ ਕਿ ਬੀਜੇਪੀ ਦੇ ਲੀਡਰਸ ਜਿੱਥੇ ਵੀ ਜਾ ਰਹੇ ਨੇ, ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ, ਪਰ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਪ੍ਰਨੀਤ ਕੌਰ ਜਦੋਂ ਮੋਤੀ ਮਹਿਲ ਤੋਂ ਬਾਹਰ ਨਿਕਲ ਰਹੇ ਸੀਗੇ ਤਾਂ ਕਿਸਾਨ ਉਹਨਾਂ ਨੂੰ ਮਿਲਦੇ ਹੋਏ ਨਜ਼ਰ ਆਏ ਤੇ ਧੰਨਵਾਦ ਕਰਦੇ ਹੋਏ ਨਜ਼ਰ ਆਏ। ਉਹਨਾਂ ਤੋਂ ਹੀ ਜਾਣਦੇ ਹਾਂ ਆਖਿਰ ਕੀ ਕਾਰਨ ਹੈ। ਮਹਾਰਾਣੀ, ਅਸੀਂ ਦੇਖ ਰਹੇ ਹਾਂ ਕਿ ਤੁਸੀਂ ਹਰ ਥਾਂ ਤੇ ਜਾ ਰਹੇ ਹੋ ਤੇ ਹਰ ਕਿਸੇ ਨੂੰ ਪਰਸਨਲੀ ਮਿਲ ਕੇ ਅਪੀਲ ਵੀ ਜਿਹੜੀ ਉਹ ਕੀਤੀ ਵੀ ਜਾ ਰਹੀ ਹੈ, ਨਾਲੇ ਬੀਜੇਪੀ ਦੇ ਕੰਮ ਵੀ ਗਿਣਾਏ ਜਾ ਰਹੇ ਹੈ, ਆਪਣਾ ਰਿਪੋਰਟ ਕਾਰਡ ਵੀ ਤੁਸੀਂ ਪੇਸ਼ ਕਰ ਰਹੇ ਹੋ।
ਹਾਂਜੀ, ਇਹ ਤਾਂ ਜ਼ਰੂਰੀ ਹੈ ਇਲੈਕਸ਼ਨ ਦੇ ਵਿੱਚ।
ਅੱਛਾ, ਕੈਪਟਨ ਸਾਹਿਬ ਦੀ ਅਸੀਂ ਗੱਲ ਕਰ ਰਹੇ ਸੀਗੇ, ਤੁਸੀਂ ਕਿਹਾ ਉਹਨਾਂ ਦੀ ਤਬੀਅਤ ਜਿਹੜੀ ਹੈ ਠੀਕ ਨਹੀਂ ਹੈ। ਤੁਸੀਂ ਸੁਣਿਆ ਹੋਏਗਾ, ਤੁਸੀਂ ਹਾਲਾਂਕਿ ਕਿਹਾ ਮੈਂ ਕਦੇ ਕਿਸੇ ਦੇ ਖਿਲਾਫ ਪਰਸਨਲ ਬਿਆਨ ਨਹੀਂ ਕਰਦੀ, ਪਰ ਸੀਐਮ ਸਾਹਿਬ ਨੇ ਕਿਹਾ ਕਿ ਜਦੋਂ ਮੈਂ ਸੀਐਮ ਕੋਠੀ ਵਿੱਚ ਗਿਆ ਤਾਂ ਮੈਂ ਹਵਨ ਕਰਾਇਆ।
ਠੀਕ ਹੈ, ਉਹਨਾਂ ਨੇ ਹਵਨ ਕਰਵਾਇਆ ਤਾਂ ਵਧੀਆ ਗੱਲ ਹੈ, ਸ਼ੁੱਧੀ ਹੁੰਦੀ ਹੈ। ਅਸੀਂ ਵੀ ਜਦ ਸੀਐਮ ਹਾਊਸ 'ਚ ਗਏ ਸੀ, ਅਖੰਡ ਪਾਠ ਵੀ ਕਰਾਇਆ, ਹਵਨ ਵੀ ਕਰਵਾਇਆ।
2.5 ਸਾਲ ਦੇ ਜਦੋਂ ਕੰਮ ਲੋਕਾਂ ਦੇ ਸਾਹਮਣੇ ਆਉਂਦੇ ਨੇ ਆਮ ਆਦਮੀ ਪਾਰਟੀ ਦੇ, ਕੀ ਕੁਝ ਹਾਲੇ ਵੀ ਲੋਕ ਨਿਰਾਸ਼ਾ ਜਤਾਉਂਦੇ ਨੇ? ਨਸ਼ੇ ਦਾ ਮੁੱਦਾ ਆਪਾਂ ਛੂ ਲਿਆ, ਕੀ 1000 ਰੁਪਏ ਉਡੀਕਦੀਆਂ ਨੇ ਲੇਡੀਜ਼?
ਮੇਰੇ ਖਿਆਲ 'ਚ ਉਹਨਾਂ ਦੀ ਉਮੀਦ ਹਟ ਹੀ ਗਈ ਹੈ। ਉਹ ਆਪਣੇ ਆਪ ਤੇ ਲਾਹਨਤ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਵੋਟਾਂ ਕਿਉਂ ਪਾਈਆਂ, ਉਹਨਾਂ ਦਾ ਝੂਠ ਕਿਉਂ ਸਮਝਿਆ।
ਤੁਹਾਡੇ ਤੋਂ ਕਾਰਨ ਪੁੱਛਦੇ ਨੇ ਕਿ ਕਿਉਂ ਕਾਂਗਰਸ ਛੱਡੀ?
ਨਹੀਂ, ਕਿਸੇ ਨੇ ਪੁੱਛਿਆ ਨਹੀਂ ਔਰ ਮੈਂ ਆਪ ਹੀ ਦੱਸਦੀ ਹਾਂ ਕਿ ਜੇ ਪੰਜਾਬ ਦੀ ਸੇਵਾ ਕਰਨੀ ਸੀ, ਜਿਸ ਪਾਰਟੀ ਦੇ ਨਾਲ ਜਿਹੇ ਜਿਹੇ ਹਾਲਾਤ ਹੈ ਪੰਜਾਬ ਦੇ ਅੱਜ, ਉਹਨਾਂ ਦੇ ਲਈ ਸੈਂਟਰ ਦੀ ਜ਼ਰੂਰ ਜ਼ਰੂਰਤ ਹੈ। ਜੇ ਅਸੀਂ ਕੰਮ ਕਰਨਾ ਹੈ ਲੋਕਾਂ ਦੇ ਲਈ, ਪੰਜਾਬ ਦੇ ਲਈ, ਤਾਂ ਸਾਨੂੰ ਉਸ ਪਾਰਟੀ ਦੇ ਵਿੱਚ ਆਪਣੀ ਆਵਾਜ਼, ਆਪਣੀ ਆਸ਼ਾਵਾਂ ਲੋਕਾਂ ਦੀਆਂ, ਆਪਣੀ ਪੰਜਾਬ ਦੀਆਂ ਉਮੀਦਾਂ ਲੈ ਕੇ ਜਾ ਕੇ ਗੱਲ ਕਰਾਂਗੇ ਔਰ ਸਾਨੂੰ ਭਰੋਸਾ ਹੈ ਮੋਦੀ ਜੀ ਤੇ ਕਿ ਉਹ ਸੁਣਨਗੇ ਔਰ ਕਰਨਗੇ।
ਮਹਾਰਾਣੀ ਸਾਹਿਬਾ, ਇਹ ਵੀ ਕਿਹਾ ਜਾਂਦਾ ਹੈ, ਜੋ ਕਾਂਗਰਸ ਪਾਰਟੀ ਲੀਡਰਸ ਨੇ ਉਹ ਕਹਿੰਦੇ ਨੇ ਕਿ ਕਾਂਗਰਸ ਨੇ ਬਹੁਤ ਕੁਝ ਦਿੱਤਾ ਪਰਿਵਾਰ ਨੂੰ, ਕੈਪਟਨ ਪਰਿਵਾਰ ਨੂੰ, ਪਰ ਉਹਨਾਂ ਨੇ ਇਸ ਟਾਈਮ ਤੇ ਇਹ ਧੋਖਾ ਜਿਹੜਾ ਹੈ ਸਾਡੇ ਨਾਲ ਕੀਤਾ।
ਧੋਖੇ ਦੀ ਕੋਈ ਗੱਲ ਨਹੀਂ ਹੈ। ਕਾਂਗਰਸ ਨੇ ਬਹੁਤ ਦਿੱਤਾ ਔਰ ਕੈਪਟਨ ਸਾਹਿਬ ਔਰ ਸਾਡੇ ਪਰਿਵਾਰ ਨੇ ਵੀ ਬਹੁਤ ਕੀਤਾ, ਖੜੀ ਕੀਤੀ, ਪਾਰਟੀ ਲਈ ਪੂਰਾ ਕੰਮ ਕੀਤਾ। ਸੋ ਦੋਨੋਂ ਪਾਸੇ ਦਾ ਹੁੰਦਾ, ਪਾਰਟੀ ਉਸ ਨੂੰ ਦਿੰਦੀ ਹੈ ਜੋ ਲਾਇਕ ਹੋਏ, ਜੋ ਕੰਮ ਕਰਦਾ ਹੋਏ। ਐਵੇਂ ਨਹੀਂ ਪਾਰਟੀ ਦਿੰਦੀ ਕਿਸੇ ਨੂੰ ਕੁਝ। ਔਰ ਜੇ ਪਾਰਟੀ 'ਚ ਅਸੀਂ ਗਏ ਹਾਂ ਤਾਂ ਅਸੀਂ ਕਿਸੇ ਵਜ੍ਹਾ ਤੇ ਉਸ ਪਾਰਟੀ ਨੂੰ ਉੱਪਰ ਲਿਆਉਣ ਲਈ ਗਏ, ਪਰ ਜਦ ਸਥਿਤੀ ਆਂਦੀ ਹੈ ਕਿ ਉਹ ਜਿਹੜੀ ਤਾਲੀ ਦੋ ਹੱਥਾਂ ਨਾਲ ਵੱਜਦੀ ਥੀ, ਉਹ ਵੱਜਦੀ ਨਹੀਂ, ਤਾਂ ਅਸੀਂ ਤਾਂ ਘਰ ਬੈਠਣ ਨੂੰ ਤਿਆਰ ਥੀ। ਤੇ ਇੰਨਾ ਵਧੀਆ ਮੋਦੀ ਜੀ ਨੇ ਕੈਪਟਨ ਸਾਹਿਬ ਦਾ ਅਪਰੀਸ਼ੀਏਟ ਕੀਤਾ ਕਿ ਅਸੀਂ ਸੋਚਿਆ ਕਿ ਜੇ ਅਸੀਂ ਫੇਰ ਹੱਲੇ ਪੰਜਾਬ ਦੇ ਲਈ ਕੰਮ ਕਰਨਾ ਹੈ, ਔਰ ਉਹ ਜੋ ਕੀਤਾ ਕੈਪਟਨ ਸਾਹਿਬ ਨੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਕੀਤਾ, ਪੰਜਾਬ ਨੂੰ ਮੁੱਖ ਰੱਖ ਕੇ ਕੀਤਾ, ਤਾਂ ਉਹ ਅਸੀਂ ਜਿਹੜੀ ਪਾਰਟੀ ਸਾਨੂੰ ਪੰਜਾਬ ਨੂੰ ਬਚਾ ਸਕਦੀ ਹੈ, ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਉਸ ਪਾਰਟੀ ਦੇ ਨਾਲ ਜੁੜ ਕੇ ਅਸੀਂ ਕੰਮ ਕਰੀਏ। ਔਰ ਉਸ ਪਾਰਟੀ ਨੇ ਸਾਨੂੰ ਬਹੁਤ ਮਾਣ ਦਿੱਤਾ, ਮੈਨੂੰ ਟਿਕਟ ਦਿੱਤਾ ਔਰ ਮੈਂ ਆਪਣੇ ਵੱਲੋਂ ਪੂਰਾ ਕੰਮ ਕਰੂੰਗੀ।
ਇਹ ਲੱਗ ਰਿਹਾ ਸੀ ਜੈਇੰਦਰ ਕੌਰ ਜੀ ਵੀ ਇਸ ਵਾਰ ਚੋਣ ਲੜ ਸਕਦੇ ਨੇ, ਕਿਉਂਕਿ she was also prepared.
It could have been anybody in the party, and certainly the future is the children. So ਅੱਗੇ ਨੂੰ ਜ਼ਰੂਰ ਲੜਨਗੇ।
ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਇਸ ਵਾਰ ਬੜੇ ਐਕਟਿਵ ਨੇ ਉਹ ਵੀ।
ਉਹ ਹੁਣ ਤੋਂ ਨਹੀਂ, ਜਿਸ ਦਿਨ ਤੋਂ ਜੁਆਇਨ ਕੀਤੇ ਨੇ ਉਸ ਦਿਨ ਤੋਂ ਐਕਟਿਵ ਨੇ।
ਅੱਛਾ ਪ੍ਰਨੀਤ ਕੌਰ ਜੀ, ਇੱਕ ਹੋਰ ਸਵਾਲ। ਅਸੀਂ ਦੇਖਿਆ ਰਾਹੁਲ ਗਾਂਧੀ ਜੀ ਨੇ ਵੋਟ ਜਿਹੜੀ ਹੈ ਉਹ, ਤੁਸੀਂ ਦੇਖਿਆ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਵੋਟ ਪਾਈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਉਹਨਾਂ ਦਾ ਗੱਠਜੋੜ ਹੈ, ਉਹਨਾਂ ਨੇ ਪਾਣੀ ਥੀ, ਉਹਨਾਂ ਦਾ ਜੈਸਚਰ ਹੈਗਾ ਐਂਡ it's right.
ਤੇ ਪੰਜਾਬ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਵੱਖ-ਵੱਖ ਹੋ ਕੇ ਲੜ ਰਹੇ ਨੇ। ਚੰਡੀਗੜ੍ਹ, ਇੱਥੇ ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਦੋਵੇਂ ਪਾਰਟੀਆਂ ਦਾ ਗੱਠਜੋੜ ਨਹੀਂ, ਥੋੜਾ ਜਿਹਾ ਦੂਰ ਜਾਓ, ਰਾਜਧਾਨੀ ਦਿੱਲੀ ਦੇ, ਰਾਜਧਾਨੀ ਚੰਡੀਗੜ੍ਹ ਦੇ ਵਿੱਚ, ਉਸ ਤੋਂ ਬਾਅਦ ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ, ਹਰ ਥਾਂ ਤੇ ਇਹਨਾਂ ਦਾ ਗੱਠਜੋੜ।
ਸਾਨੂੰ ਤਾਂ ਪੰਜਾਬ ਦਾ ਫਿਕਰ ਹੈ ਕਿ ਜੇ ਗੱਠਜੋੜ ਇੱਥੇ ਇੱਕ ਦੂਜੇ ਨਾਲ ਲੜਾਈ ਕਰ ਰਹੇ ਨੇ, ਇਹਨਾਂ ਦੀਆਂ ਨੀਤੀਆਂ ਕੀ ਰਹਿਣਗੀਆਂ ਪੰਜਾਬ ਦੇ ਲਈ, ਔਰ ਪੰਜਾਬ ਦਾ ਇਹਨਾਂ ਦੀ ਲੜਾਈ ਦੇ ਵਿੱਚ ਨੁਕਸਾਨ ਹੀ ਹੋਵੇਗਾ।
ਕੈਮਰਾਮੈਨ ਜੈਵੀਰ ਰਾਵਤ ਦੇ ਨਾਲ ਮੈਂ ਨਿਤਿਕਾ ਮਹੇਸ਼ਵਰੀ, ਡੇਲੀ ਪੋਸਟ, ਪਟਿਆਲਾ।